ਟਰੈਕਟਰ ਵਾਲੀ ਕੁੜੀ ਸੀਗੀ ਅਹ ਜਿਹਦਾ ਰੌਲਾ ਕਲੇਸ਼ ਚੱਲਿਆ ਸੀਗਾ, ਉਹਦਾ ਰੌਲਾ ਨਿਬੜ ਗਿਆ। ਬੜੇ ਬੰਦਿਆਂ ਨੂੰ ਦੁੱਖ ਲੱਗਿਆ ਵੀ ਉਹਦਾ ਰੌਲਾ ਨਿਬੜ ਗਿਆ। ਉਹ ਵੀਰੇ, ਰੌਲੇ ਨਿਬੜੇ ਹੀ ਚੰਗਾ ਹੁੰਦਾ, ਠੀਕ ਆ, ਕਿਉਂਕਿ ਲੋਕਾਂ ਨੂੰ ਸਵਾਦ ਨਹੀਂ ਮਿਲਿਆ। ਐਡੇ ਲੋਕ ਵੀ ਜੇ ਕਿਸੇ ਦਾ ਰੌਲਾ ਨਿਬੜ ਗਿਆ, ਕੋਈ ਮਾੜੀ ਗੱਲ ਤਾਂ ਹੈ ਨਹੀਂ। ਬਾਕੀ ਹੁਣ ਮੈਂ ਧੀਆਂ ਨੂੰ ਇਹ ਗੱਲ ਸਮਝਾਉਣੀ ਚਾਹੁੰਦਾ, ਭੈਣਾਂ ਨੂੰ ਇਹ ਗੱਲ ਸਮਝਾਉਣੀ ਚਾਹੁੰਦਾ, ਹੱਥ ਬੰਨ੍ਹ ਕੇ ਸਮਝਾਉਣੀ ਚਾਹੁੰਦਾ ਵੀ ਭੈਣੋ, ਮੁੰਡਿਆਂ ਦਾ ਕੁਝ ਨਹੀਂ ਵਿਗੜਦਾ, ਜਿਹੜੀ ਸੱਚਾਈ ਆ, ਕੁਝ ਨਹੀਂ ਮੁੰਗ- ਵਿਗੜਦਾ। ਮੁੰਡੇ ਨਹਾ ਕੇ ਉਹੇ ਜਿਹੇ ਹੋ ਜਾਂਦੇ ਨੇ, ਸਮਝ ਸਕਦੇ ਹੋ ਨਾ? ਪਰ ਭੈਣੇ, ਤੁਸੀਂ ਇੱਕ ਐਸੀ ਚਿੱਟੀ ਚਾਦਰ ਦੀ ਤਰ੍ਹਾਂ ਹੁੰਨੀ ਹੋ ਵੀ ਜਿਹਤੇ ਇੱਕ ਕਾਲਾ ਟਿੱਕਾ ਲੱਗ ਗਿਆ, ਸਾਰੀ ਜ਼ਿੰਦਗੀ ਉਹੀ ਚਮਕਣਾ। ਇਹ ਸੱਚਾਈ ਆ। ਬਾਕੀ ਨੌਜਵਾਨਾਂ ਨੂੰ, ਸਾਰੇ ਭੈਣਾਂ ਭਰਾਵਾਂ ਨੂੰ ਕਹਿਣਾ ਚਾਹੁੰਦਾ ਵੀ ਜਿਹੜੀ ਕਾਮ ਵਾਸ਼ਨਾ, ਕਾਮ ਦਾ ਹੋਣਾ ਜ਼ਰੂਰੀ ਆ, ਪਰ ਵਾਸ਼ਨਾ ਦਾ ਹੋਣਾ ਜ਼ਰੂਰੀ ਨਹੀਂ, ਕਿਉਂਕਿ ਜੇ ਕਾਮ ਨਾ ਹੋਵੇ ਤਾਂ ਉਤਪਤੀ ਨਾ ਹੋਵੇ, ਬੱਚੇ ਦਾ ਜਨਮ ਨਾ ਹੋਵੇ। ਵਾਸ਼ਨਾ ਦਾ ਹੋਣਾ ਜ਼ਰੂਰੀ ਨਹੀਂ ਹੈ। ਵਾਸ਼ਨਾ ਤਾਂ ਹੀ ਖਤਮ ਹੋਊਗੀ ਜੇ ਤੁਸੀਂ ਨਾਮ ਜਪਦੇ ਹੋ। ਇੱਕ ਚੰਗੇ ਸਾਧੂ ਦੀ ਸੰਗਤ ਕਰਕੇ ਸਵੇਰੇ ਚਾਰ ਤੋਂ ਪੰਜ ਰੱਖ ਲਓ ਜਾਂ ਪੰਜ ਤੋਂ ਛੇ ਰੱਖ ਲਓ, ਸ਼ਾਮ ਨੂੰ ਪੰਜ ਤੋਂ।